ਦੋਸਤੋ, ਤੁਹਾਨੂੰ ਇੱਕ ਵਧੀਆ ਜਾਣਕਾਰੀ ਦੇ ਰਹੇ ਹਾਂ ਕਿ ਦੋ ਲੀਟਰ ਵਾਲੀ ਪਲਾਸਟਿਕ ਦੀ ਬੋਤਲ ਲਓ, ਉਸ ਨੂੰ ਛੋਟੀ ਆਰੀ ਨਾਲ ਥੱਲਿਓਂ ਤਿੰਨ ਚਾਰ ਇੰਚ ਕੱਟ ਲਵੋ। ਉਸ ਤੋਂ ਬਾਅਦ ਉਸ ਜੋ ਕੱਟੀ ਹੋਈ ਬੋਤਲ ਦਾ ਹਿੱਸਾ ਹੈ, ਉਸ ਦੇ ਵਿੱਚ ਕਿਸੇ ਗਰਮ ਚੀਜ਼ ਨਾਲ ਗਲੀ ਕੱਢ ਲਵੋ ਅਤੇ ਉਸ ਬੋਤਲ ਨੂੰ ਢੱਕਣ ਵਾਲੇ ਪਾਸਿਓਂ ਉਸ ਗਲੀ ਦੇ ਵਿੱਚ ਲਾ ਦੇਵੋ ਅਤੇ ਮਗਰ ਦੀ ਉਸਦੇ ਢੱਕਣ ਕੱਸ ਦੇਵੋ। ਉਸ ਤੋਂ ਬਾਅਦ ਗਮਲੇ ਵਿੱਚ ਮਿੱਟੀ ਪਾ ਕੇ ਤੁਸੀਂ ਬੂਟਾ ਲਾ ਸਕਦੇ ਹੋ। ਆਹ ਬੱਚਿਆਂ ਵੱਲੋਂ ਘਰ ਦੇ ਵਿੱਚ ਬੜੇ ਹੀ ਆਸਾਨ ਤਰੀਕੇ ਨਾਲ ਦੋ ਲੀਟਰ ਦੀਆਂ ਬੋਤਲਾਂ ਨੂੰ ਤਿਆਰ ਕਰਕੇ ਪੌਟ ਤਿਆਰ ਕੀਤੇ ਗਏ ਨੇ, ਜਿਸ ਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਰੰਗ ਬਿਰੰਗੇ ਫੁੱਲਾਂ ਵਾਲੇ ਬੂਟੇ ਲਾਏ ਹੋਏ ਨੇ, ਜੋ ਘਰ ਦੀ ਦਿੱਖ ਨੂੰ ਚਾਰ ਗੁਣਾ ਵਾਧਾ ਕਰਦੇ ਨੇ। ਕੁਛ ਵੀ ਨਹੀਂ ਕਰਨਾ ਤੁਹਾਡੇ, ਮੇਰਾ ਖਿਆਲ ਹੈ ਵੀ ਇੱਕ ਰੁਪਈਆ ਵੀ ਨਹੀਂ ਲੱਗਣਾ ਇਸ 'ਤੇ। ਜੋ ਇਹ ਚੀਜ਼ ਬਣਾਵਾਂਗੇ, ਉਹ 'ਤੇ ਇੱਕ ਰੁਪਈਆ ਵੀ ਨਹੀਂ ਲੱਗਦਾ ਤੁਹਾਡਾ। ਘਰ ਦੇ ਵਿੱਚ ਬੋਤਲਾਂ ਸੋਡੇ ਵਾਲੀਆਂ ਆਮ ਹੁੰਦੀਆਂ ਨੇ, ਉਹਨਾਂ ਨੂੰ ਲਓ, ਸਿੱਟੋ ਨਾ ਉਹਨਾਂ ਨੂੰ। ਇਸ ਕਰਕੇ ਗਮਲੇ ਤਿਆਰ ਕਰ ਲਓ ਪਲਾਸਟਿਕ ਵਾਲੇ, ਜੋ ਬਹੁਤ ਵਧੀਆ ਲੱਗਦੇ ਨੇ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਦੂਰ ਦੂਰ ਤੱਕ ਸ਼ੇਅਰ ਅਤੇ ਪੇਜ ਨੂੰ ਫੋਲੋ ਕਰੋ, ਤਾਂ ਜੋ ਹੋਰ ਵੀ ਘਰਾਂ ਦੇ ਵਿੱਚ ਇਹੋ ਜਿਹੇ ਪੌ।